ਹੈਗਾ ਚੋਣ ਹੋਈ ਹੈਗੀ, ਕੀ ਕਹਿਣਾ ਚਾਹੋਗੇ?
ਅ, ਅੱਜ hindubanknakodar ਦੇ ਵਿੱਚ ਅ, ਜਿਹੜੀ ਪ੍ਰਧਾਨਗੀ ਦੀ ਚੋਣ ਹੋਈ ਹੈ, ਚੇਅਰਮੈਨਸ਼ਿਪ ਦੀ ਚੋਣ ਹੋਈ ਹੈ, ਔਰ ਇਹ ਇੱਕ ਕਿਸਮ ਦਾ ਨਾ ਜਿਵੇਂ ਅ, ਕਹਿ ਲਓ ਕਿ ਯੁੱਗ ਪਲਟਣ ਵਾਲੀ ਗੱਲ ਹੈ। ਕਾਫੀ ਸਮੇਂ ਤੋਂ ਇੱਥੇ ਇੱਕੋ ਹੀ ਪਰਿਵਾਰ ਦਾ ਰਾਜ ਸੀ, ਮਨਮਰਜ਼ੀਆਂ ਸੀ ਔਰ ਲੋਕਾਂ ਦੇ ਇੱਜ਼ਤ ਮਾਨ ਸਨਮਾਨ ਦੇ ਨਾਲ ਵੀ ਖਿਲਵਾੜ ਸੀ। ਉਹ ਅੱਜ ਟੁੱਟ ਕੇ ਤੇ ਇੱਕ ਆਜ਼ਾਦ ਤੇ ਸਹੀ ਤਰੀਕੇ ਦੇ ਨਾਲ ਜਿਹੜੀ ਇਲੈਕਸ਼ਨ ਹੋਈ ਆ, ਜਿਹਦੇ ਵਿੱਚ ਅ, ਸਾਡੇ ਐਮ ਸੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਬੱਬੂ ਭਾਟੀਆ ਜੀ ਵਾਈਸ ਚੇਅਰਮੈਨ ਬਣੇ ਨੇ ਤੇ ਅਸ਼ਵਨੀ ਭੱਲਾ ਜੀ ਜਿਹੜੇ ਨੇ ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਔਰ ਮੈਂ ਇੱਕ ਚੀਜ਼, ਇੱਕ ਦੋ ਗੱਲਾਂ ਹੋਰ ਕਰਨੀਆਂ ਚਾਹੁੰਦੀ ਹਾਂ ਕਿ ਇਲੈਕਸ਼ਨ ਦਾ ਮਤਲਬ ਹੁੰਦਾ ਬਹੁਤ ਸਾਰੇ ਲੋਕਾਂ ਦੀ ਭਾਗੀਦਾਰੀ, ਔਰ ਇੱਥੇ ਜਿਹੜੀ ਆ ਭਾਗੀਦਾਰੀ ਜਾਣ ਬੁੱਝ ਕੇ ਲੋਕਾਂ ਦੀ ਖਤਮ ਕੀਤੀ ਗਈ ਹੋਈ ਆ। ਔਰ ਇਹਨੂੰ ਇਹ ਸਮਝ ਲਓ ਕਿ ਇਹ ਆਪਣੀ ਗ੍ਰਿਫਤ ਦੇ ਵਿੱਚ ਰਹੇ, ਉਸ ਹਿਸਾਬ ਦੇ ਨਾਲ ਇੱਥੇ ਸਾਰਾ ਕੰਮ ਕੀਤਾ ਗਿਆ ਹੈ। ਮੈਨੂੰ ਕੋਈ ਨਾਂ ਲੈਣ ਦੇ ਵਿੱਚ ਗੁਰੇਜ਼ ਨਹੀਂ, ਮੈਂ ਹਰੀਮਿੱਤਰ ਸੋਂਧੀ ਦੀ ਗੱਲ ਕਰਦੀ ਹਾਂ। ਇੱਥੋਂ ਤੱਕ ਕਿ ਜਿਹੜੇ ਜ਼ੋਨ ਬਣੇ ਨੇ, ਜ਼ੋਨ ਵੀ ਜਿਹੜੇ ਆ ਉਹ ਵੀ ਜਿਹੜੇ ਬਦਨੀਅਤ ਦੇ ਨਾਲ ਬਣਾਏ ਹੋਏ ਸੀ। ਇੱਕ ਜ਼ੋਨ ਦੇ ਵਿੱਚ ਵੱਖਰਾ ਐਡਰੈਸ ਦੇ ਕੇ ਆਪਣਾ ਮੁੰਡੇ ਦਾ ਜ਼ੋਨ ਬਣਾ ਦਿੱਤਾ, ਦੂਸਰੇ ਦੇ ਵਿੱਚ ਆਪ ਬਣ ਗਏ, ਨਾਲ ਇੱਕ ਹੋਰ ਮੁੰਡਾ ਬਣਾ ਲਿਆ, ਜਦ ਕਿ ਉਹ ਸਾਰਾ ਪਰਿਵਾਰ, ਸਾਰਾ ਸ਼ਹਿਰ ਜਾਣਦਾ ਕਿ ਉਹ ਇਕੱਠੇ ਰਹਿੰਦੇ ਨੇ, ਇੱਕੋ ਘਰ 'ਚ ਰਹਿੰਦੇ ਨੇ। ਫਿਰ ਦੂਸਰੇ ਜ਼ੋਨ ਦੇ ਵਿੱਚ ਜਾ ਕੇ ਜਿਹੜੀ ਉਹ ਕਿਹੜੀ ਕਿੱਦਾਂ, ਤੁਸੀਂ ਦੇਖੋ ਇੱਥੇ ਡਾਕੂਮੈਂਟੇਸ਼ਨ ਜਿਹੜੀ ਆ ਉਹ ਗਲਤ ਲਾਈ ਗਈ ਆ। ਉੱਥੇ ਬੈਂਕ ਨੂੰ ਵੀ ਅ, ਜਿਹੜਾ ਆ ਉਹ ਅ, ਧੋਖੇ ਦੇ ਵਿੱਚ ਰੱਖਿਆ ਗਿਆ, ਉੱਥੇ ਲੋਕਾਂ ਨੂੰ ਵੀ ਧੋਖੇ ਦੇ ਵਿੱਚ ਰੱਖਿਆ ਗਿਆ। ਬੈਂਕ ਤੇ ਕਬਜ਼ਾ ਕਿਵੇਂ ਕਰਕੇ ਰੱਖਣਾ, ਉਹਦੀ ਸਾਰੀ ਜਿਹੜੀ ਨੀਅਤ ਤਿਆਰ ਕੀਤੀ ਗਈ ਸੀ, ਇਹ ਹੁਣ ਚੰਗਲ ਦੇ ਵਿੱਚੋਂ ਨਿਕਲ ਗਈ ਆ। ਮੈਂ ਸ਼ਹਿਰ ਵਾਸੀਆਂ ਨੂੰ ਇਹ ਭਰੋਸਾ ਦਿਵਾਉਂਦੀ ਕਿ ਇਹ ਤੁਹਾਡੀ ਆਪਣੀ ਬੈਂਕ ਆ, ਤੁਹਾਡਾ ਆਪਣਾ ਘਰ ਦਾ ਬੈਂਕ ਆ ਇਹ। ਇਹਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਰੋ, ਇੱਥੇ ਵੱਧ ਤੋਂ ਵੱਧ ਆਪਣੇ ਅਕਾਊਂਟ ਖੋਲ੍ਹੋ। ਇਹਦੇ ਤੇ ਤੁਹਾਡਾ ਭਰੋਸਾ ਬਹਾਲ ਜਿਹੜਾ ਆ ਅਸੀਂ ਕਰਨ ਦੇ ਵਾਸਤੇ ਹਰ ਹੀਲਾ ਵਰਤਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਓ ਟੀ ਐਸ ਵੀ ਲੈ ਕੇ ਆਵਾਂਗੇ। ਇੱਥੇ ਭਾਈ ਭਤੀਜਾਵਾਦ ਚੱਲਦਾ ਰਿਹਾ, ਇੱਥੇ ਆਪਣਿਆਂ ਨੂੰ ਗੱਫੇ ਤੇ ਦੂਜਿਆਂ ਨੂੰ ਧੱਫੇ ਪੈਂਦੇ ਰਹੇ ਆ। ਇੱਥੇ ਲੋਕਾਂ ਦਾ ਮਾਨ ਸਨਮਾਨ ਵੀ ਦਾਅ ਤੇ ਲੱਗਦਾ ਰਿਹਾ। ਇੱਥੇ ਆਉਣ ਵਾਲੇ ਲੋਕਾਂ ਨੂੰ ਜਿਹੜਾ ਜ਼ਲੀਲ ਵੀ ਕੀਤਾ ਜਾਂਦਾ ਰਿਹਾ ਜਿਹੜੇ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦੇ, ਔਰ ਇੱਥੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਵੀ ਜਾਤੀ ਦਿੱਤਾ ਗਿਆ।
ਮੈਮ, ਇੱਕ ਨਾ ਅ, ਜਿਹੜਾ ਹੈਗਾ ਪਬਲਿਕ ਨੂੰ ਰਿਲੀਫ ਦੇਣ ਵਾਸਤੇ ਕੀ ਕੀਤਾ ਜਾਊਗਾ?
ਬਿਲਕੁਲ ਜੀ, ਅਸ਼ਵਨੀ ਜੀ ਇੱਕ ਤਜਰਬੇਕਾਰ ਇਨਸਾਨ ਨੇ, ਸਰਦਾਰ ਸਤਿੰਦਰ ਭਾਟੀਆ ਜੀ ਇੱਕ ਤਜਰਬੇਕਾਰ ਇਨਸਾਨ ਨੇ। ਮੈਂ ਚਾਹੂੰਗੀ ਕਿ ਇਹ ਮਿਲ ਕੇ, ਇਹਨਾਂ ਤੋਂ ਵੱਧ ਸ਼ਹਿਰ ਨੂੰ ਕੋਈ ਜਾਣਦਾ ਨਹੀਂ ਹੈ, ਤਕਲੀਫਾਂ ਨੂੰ ਕੋਈ ਨਹੀਂ ਜਾਣਦਾ, ਔਰ ਰਾਹਤ ਕਿਵੇਂ ਜਾਣ ਦੇਣੀ ਹੈ ਇਹ ਵੀ ਨਹੀਂ ਜਾਣਦਾ। ਮੈਂ ਇਹ ਜਿਹੜੀ ਕਮੇਟੀ ਬਣੀ ਆ, ਮੈਂ ਇਹਨਾਂ ਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ, ਸਭ ਨੂੰ ਵਧਾਈ ਦਿੰਦੀ ਹਾਂ, ਔਰ ਸਾਰੇ ਜਣੇ ਮਿਲ ਕੇ ਇਹ ਇਸ ਬੈਂਕ ਦੀ ਬਿਹਤਰੀ ਵਾਸਤੇ ਜੋ ਕਰ ਸਕਦੇ ਆ ਵੱਧ ਤੋਂ ਵੱਧ ਕਰਨ, ਕਿਉਂਕਿ ਮੈਂ ਕੋਈ ਐਕਸਪਰਟ ਨਹੀਂ ਹੈਗੀ, ਮੈਨੂੰ ਨਹੀਂ ਪਤਾ ਇਹਨਾਂ ਦੇ ਬਾਈਲਾਜ਼ ਕੀ ਨੇ, ਮੈਨੂੰ ਨਹੀਂ ਪਤਾ ਇਹ ਕਿਹੜੀਆਂ ਕਿਹੜੀਆਂ ਜਿਹੜੀਆਂ ਵੀ ਰਾਹਤਾਂ ਦਿੱਤੀਆਂ ਜਾ ਸਕਦੀਆਂ ਹੋਣਗੀਆਂ। ਮੈਂ ਜ਼ਰੂਰ ਇੱਕ ਮੀਟਿੰਗ ਦੇ ਵਿੱਚ ਮੈਂ ਆਉਂਗੀ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਇੱਥੇ ਕੀ ਕੀ ਲੋਕਾਂ ਵਾਸਤੇ ਕੀਤਾ ਜਾ ਸਕਦਾ, ਵੱਧ ਤੋਂ ਵੱਧ ਲੋਕਾਂ ਦੀ ਭਾਗੀਦਾਰੀ ਕਿਵੇਂ ਕੀਤੀ ਜਾ ਸਕਦੀ ਹੈ। ਲੋਕਾਂ ਦਾ ਵਿਸ਼ਵਾਸ ਬਹਾਲ ਕਰਨ ਵਾਸਤੇ ਜੇ ਮੈਨੂੰ ਕਿਸੇ ਕਿਸਮ ਦਾ ਦਖਲ ਇੱਥੇ ਦੇਣਾ ਪਿਆ ਤਾਂ ਮੈਂ ਜ਼ਰੂਰ ਕੋਈ ਨਾ ਕੋਈ ਮੀਟਿੰਗ ਅਟੈਂਡ ਕਰੂੰਗੀ। ਅਦਰਵਾਈਜ਼ ਇਹ ਬੈਂਕ ਆ, ਇਹਦੇ ਵਿੱਚ ਰਾਜਨੀਤੀ ਵਾਸਤੇ ਕੋਈ ਥਾਂ ਨਹੀਂ ਹੈ। ਇੱਥੇ ਜਿਹੜਾ ਆਵੇ ਹਰ ਇੱਕ ਦਾ ਮਾਨ ਸਨਮਾਨ ਹੋਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੋਣਾ ਚਾਹੀਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਇੱਕ ਨੂੰ ਰਾਹਤ ਦੇਣੀ ਚਾਹੀਦੀ ਆ। ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਆ, ਜੇ ਕਿਸੇ ਨਾਲ ਕੋਈ ਚੰਗਾ ਮਾੜਾ ਸਮਾਂ ਹੋ ਵੀ ਗਿਆ ਤੇ ਉਹਦੀ ਮਦਦ ਕਿਵੇਂ ਕਰਨੀ ਹੈ, ਕਿਵੇਂ ਉਹਨੂੰ ਉਹਦੇ ਵਿੱਚੋਂ ਕੱਢਿਆ ਜਾ ਸਕਦਾ ਉਸ ਦੌਰ ਦੇ ਵਿੱਚੋਂ, ਉਹਦੇ ਵਾਸਤੇ ਵੀ ਕਮੇਟੀ, ਇਹ ਇਹ ਬੋਰਡ ਦਾ ਫਰਜ਼ ਹੁੰਦਾ ਹੈ ਕਿ ਅਸੀਂ ਆਪਣੇ ਬੋਰਡ ਕਿਉਂ ਬਣਾਇਆ ਬੈਂਕ ਨੇ, ਕਿ ਉਹ ਆਪਣੇ ਸ਼ਹਿਰ ਵਾਸੀਆਂ ਦਾ, ਆਪਣੇ ਜਿਹੜੇ ਮੈਂਬਰਸ ਨੇ ਉਹ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨ ਤੇ ਉਹਨਾਂ ਦੇ ਜਿਹੜੇ ਹੱਕ ਨੇ ਉਹਨਾਂ ਦੇ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕੇ।
ਨਕੋਦਰ ਦੇ ਹਿੰਦੂ ਬੈਂਕ ਦੇ ਵਿੱਚ ਚੇਅਰਮੈਨ ਤੇ ਵਾਈਸ ਚੇਅਰਮੈਨ ਦੀ ਚੋਣ ਹੋਈ ਆ। ਚੋਣ ਦੇ ਵਿੱਚ ਅਸ਼ਵਨ ਭੱਲਾ ਜੀ ਜਿਹੜੇ ਆ ਚੇਅਰਮੈਨ ਔਰ ਵਾਈਸ ਚੇਅਰਮੈਨ ਭਾਟੀਆ ਸਾਹਿਬ ਹੋ- ਹੋਏ ਨੇ। ਗੱਲਬਾਤ ਕਰ ਲੈਂਦੇ ਥੋੜੀ ਜਿਹੀ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਜੀ Ekta Lehar, ਔਰ ਮੁਬਾਰਕਾਂ ਤੁਹਾਨੂੰ ਚੇਅਰਮੈਨ ਬਣਨ ਤੇ।
Thank you ਜੀ, ਧੰਨਵਾਦ ਜੀ। ਬਹੁਤ ਬਹੁਤ ਤੁਹਾਨੂੰ ਵੀ ਮੁਬਾਰਕਾਂ ਜੀ। ਸ਼ਹਿਰ ਵਾਸੀਆਂ ਬਸ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਬਈ ਇਸ ਬੈਂਕ ਦੀ ਤਰੱਕੀ ਲਈ ਤੁਸੀਂ ਅਗਰ ਮੈਨੂੰ ਡਾਇਰੈਕਟਰ ਚੁਣ ਕੇ ਭੇਜਿਆ ਤੇ ਡਾਇਰੈਕਟਰ ਤੋਂ ਬਾਅਦ ਡਾਇਰੈਕਟਰਸ ਨੇ ਅਗਾਂਹ ਮੈਨੂੰ ਚੇਅਰਮੈਨ ਚੁਣਿਆ, ਤਾਂ ਮੈਂ ਨਕੋਦਰ ਦੇ ਵਿੱਚ ਜਿੰਨੇ ਵੀ ਸਾਡੇ ਕਸਟਮਰ ਗਾਹਕ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀਜ਼, ਸੁਵਿਧਾਵਾਂ ਜਿਹੜੀਆਂ ਅਸੀਂ ਬੈਂਕ ਦੇ ਥਰੂ ਦਵਾਵਾਂਗੇ।
ਕੀ ਕਹਿਣਾ ਚਾਹੋਗੇ ਸਰ ਅੱਜ? ਬੈਂਕ ਹਿੰਦੂ ਬੈਂਕ ਦਾ ਇੱਕ ਨਕੋਦਰ ਦੇ ਵਿੱਚ ਨਾਂ ਆ, ਬਹੁਤ ਵਧੀਆ ਬੈਂਕ ਗਿਣਿਆ ਜਾਂਦਾ ਆ, ਇਹਨੂੰ ਹੋਰ ਵੀ ਬਿਹਤਰ ਬਣਾਇਆ ਜਾ ਸਕਦਾ ਹੈ।
ਹਾਂਜੀ, ਬਿਲਕੁਲ, ਸਾਡੀ ਇਹ ਪਲੈਨਿੰਗ ਆ ਜੀ ਕਿ ਵੱਧ ਤੋਂ ਵੱਧ ਡਿਪੋਜ਼ਿਟ ਲੈ ਕੇ ਤੇ ਲੋਕਾਂ ਨੂੰ ਲੋਨ ਦੀ ਫੈਸਿਲਿਟੀ ਦਿੱਤੀ ਜਾਵੇ, ਕਿਉਂਕਿ ਜਿੱਥੇ ਲੋਨ ਦੀ ਫੈਸਿਲਿਟੀ ਜ਼ਿਆਦਾ ਦਿੱਤੀ ਜਾਂਦੀ ਆ, ਬੈਂਕ ਉਹ ਤਰੱਕੀ ਕਰਦੇ ਆ।
ਜੀ
ਤੇ ਇਹ ਬੜਾ ਪੁਰਾਣਾ ਬੈਂਕ ਆ, ਸਭ ਤੋਂ ਪੁਰਾਣਾ ਆ, ਤਾਂ ਅਸੀਂ ਜਿਹੜੇ ਅੱਛੇ ਸ਼ਹਿਰ ਦੇ ਡਿਪੋਜ਼ਿਟਰ ਆ, ਉਹਨਾਂ ਨੂੰ ਪਰਸਨਲੀ ਮਿਲ ਕੇ ਵੀ ਕੋਸ਼ਿਸ਼ ਕਰਾਂਗੇ ਵੀ ਇਸ ਬੈਂਕ ਦੇ ਵਿੱਚ ਡਿਪੋਜ਼ਿਟ ਹੋਰ ਬਣੇ।
ਸ਼ੁਕਰੀਆ ਸਰ।
ਹਾਂ ਸਰ, ਤੁਸੀਂ ਅੱਜ ਵਾਈਸ ਚੇਅਰਮੈਨ ਚੁਣੇ ਗਏ ਹੋ। ਸਭ ਤੋਂ ਪਹਿਲੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ Ekta Lehar ਚੈਨਲ ਵੱਲੋਂ।
ਪਹਿਲਾਂ ਤਾਂ ਮੈਂ ਤੁਹਾਨੂੰ ਦਿੰਦਾ ਜੀ Ekta Lehar ਵਾਲਿਆਂ ਨੂੰ ਮੁਬਾਰਕਾਂ। ਦੂਜਾ ਮੈਂ ਸ਼ਹਿਰ ਵਾਸੀਆਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਡਾਇਰੈਕਟਰ ਬਣਾਇਆ। ਡਾਇਰੈਕਟਰ ਤੋਂ ਬਾਅਦ ਮੈਨੂੰ ਇਹਨਾਂ ਨੇ ਚੇਅਰਮੈਨ, ਵਾਈਸ ਚੇਅਰਮੈਨ ਬਣਾਇਆ। ਮੈਂ ਪ੍ਰੇਮ ਜੀ ਦਾ ਵੀ, ਕੋਹਲੀ ਸਾਹਿਬ ਦਾ, ਭੱਲਾ ਜੀ ਦਾ, ਗੋਪੀ ਜੀ ਦਾ, ਆਪਣੇ ਬੇਟੇ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅਸੀਂ ਇੱਕ ਜਣਾ ਨਹੀਂ, ਇਹ ਸਾਰਾ ਸ਼ਹਿਰ ਸਹਿਯੋਗ ਦੇਵੇ, ਸਾਰਾ ਸ਼ਹਿਰ ਸਾਨੂੰ ਸਹਿਯੋਗ ਦੇਵੇ, ਉਹਦੇ ਬਿਹਤਰ ਦੇ ਨਾਲ ਹੀ ਇਹ ਸਾਰਾ ਬੈਂਕ ਫਿਰ ਜਿੱਦਾਂ ਅੱਗੇ ਬੁਲੰਦੀਆਂ ਦੇ ਉੱਦਾਂ ਹੀ ਫਿਰ ਦੁਬਾਰਾ ਬੁਲੰਦੀਆਂ ਦੇ ਲਿਜਾਵਾਂਗੇ।
ਜੀ,
ਉਹ ਜਿੰਨਾ ਵੀ ਹੋ ਸਕੇ ਅਸੀਂ ਵੱਧ ਤੋਂ ਵੱਧ ਅਸੀਂ ਮਿਹਨਤ ਕਰਾਂਗੇ। ਔਰ ਸਾਰੇ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਜਿੰਨੇ ਵੀ ਹੈਗੇ ਆ ਕਸਟਮਰ, ਉਹ ਆਉਣ ਔਰ ਵੱਧ ਤੋਂ ਵੱਧ ਇੱਥੋਂ ਫਾਇਦਾ ਲਾਇਣ।
ਜੀ ਸ਼ੁਕਰੀਆ ਜੀ। ਹਾਂਜੀ ਸਰ, ਅੱਗੇ ਆ ਜਾਓ ਥੋੜ੍ਹਾ ਜਿਹਾ।
ਅੱਜ ਹਿੰਦੂ ਕੋਆਪਰੇਟਿਵ ਬੈਂਕ ਨਕੋਦਰ ਦੀ ਮੀਟਿੰਗ ਹੋਈ, ਉਹਦੇ ਉਸ ਵਿੱਚ ਚੋਣ ਹੋਈ, ਜਿਸ ਵਿੱਚ ਮੇਰੇ ਬੜੇ ਹੀ ਅਜੀਜ਼ ਅਸ਼ਵਨੀ ਭੱਲਾ ਜੀ ਜੋ ਇੱਥੇ ਚੇਅਰਮੈਨ ਬਣੇ ਹਨ, ਮੇਰੇ ਚਾਚਾ ਜੀ ਸਰਦਾਰ ਸਤਿੰਦਰ ਸਿੰਘ ਬੱਬੂ ਭਾਟੀਆ ਜੀ ਇਹ ਵਾਈਸ ਚੇਅਰਮੈਨ ਬਣੇ ਹਨ। ਮੈਂ ਇਸ ਮੌਕੇ 'ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਸ਼ਹਿਰ ਵਾਸੀਆਂ ਨੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੋਰਡ ਆਫ ਡਾਇਰੈਕਟਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਇੰਨਾ ਭਰੋਸਾ ਜਤਾਇਆ। ਧੰਨਵਾਦ।
ਸ਼ੁਕਰੀਆ ਜੀ। ਜੀ ਸਰ,
ਮੈਂ ਪਹਿਲਾਂ ਤਾਂ ਸਾਰੀ ਜਿਹੜੀ ਹੈ ਨਵੀਂ ਟੀਮ, ਜਿਹੜੇ ਡਾਇਰੈਕਟਰ ਬਣੇ ਆ, ਉਹ ਸਾਰੇ ਡਾਇਰੈਕਟਰ ਨੂੰ ਮੁਬਾਰਕਬਾਦ ਦਿੰਦਾ। ਉਸ ਤੋਂ ਬਾਅਦ ਡਾਇਰੈਕਟਰਾਂ ਨੇ ਜਿਹੜਾ ਐਮ ਐਲ ਏ ਸਾਡੀ ਇੰਦਰਜੀਤ ਕੌਰ ਮਾਨ ਜੀ ਦੇ ਸਹਿਯੋਗ ਦੇ ਨਾਲ ਜਿਹੜੇ ਪ- ਸਾਡੇ ਅਸ਼ਵਨੀ ਭੱਲਾ ਜੀ, ਇਹਨਾਂ ਨੂੰ ਚੇਅਰਮੈਨ ਬਣਾਇਆ, ਸਤਿੰਦਰ ਸਿੰਘ ਭਾਟੀਆ ਜਿਹੜੇ ਕਾਉਂਸਲਰ ਵੀ ਆ, ਉਹਨਾਂ ਨੂੰ ਵਾਈਸ ਚੇਅਰਮੈਨ ਬਣਾਇਆ। ਮੈਂ ਤਾਂ ਇੱਕ ਇਹੀ ਗੱਲ ਕਰਨੀ ਚਾਹੁੰਦਾ, ਪੜ੍ਹੀ ਲਿਖੀ ਟੀਮ ਇਹ ਅੱਗੇ ਆਈ ਹੈਗੀ ਆ ਔਰ ਇਸ ਬੈਂਕ ਦੀ ਬਿਹਤਰੀ ਲਈ ਜੋ ਵੱਧ ਤੋਂ ਵੱਧ ਹੋ ਸਕਦਾ ਉਹ ਕਰਨਾ ਚਾਹੀਦਾ। ਕਾਰਨ ਜਦੋਂ ਵੀ ਕਿਸੇ ਕਿਸੇ ਨੂੰ ਕੋਈ ਪਮ- ਅਹ ਬਿਮਾਰੀ ਹੁੰਦੀ ਆ ਜਾਂ ਕਿਸੇ ਨੇ ਲੋਨ ਲੈਣਾ ਹੁੰਦਾ, ਇਹ ਦੋਨੇ ਚੀਜ਼ਾਂ ਜਾਂ ਤਾਂ ਡਾਕਟਰ ਨੂੰ ਦੱਸ ਸਕਦਾ, ਜਿਹਨੇ ਲੋਨ ਲੈਣਾ ਉਹ ਬੈਂਕ ਨੂੰ ਦੱਸ ਸਕਦਾ। ਇਹ ਜੱਗ ਜ਼ਾਹਰ ਨਹੀਂ ਗੱਲਾਂ ਹੋਣੀਆਂ ਚਾਹੀਦੀਆਂ, ਅਗਲੇ ਦੀ ਜੱਗ ਹਸਾਈ ਨਹੀਂ ਹੋਣੀ ਚਾਹੀਦੀ ਜੀ। ਕਾਰਨ ਅਗਲੇ ਨੇ ਆਪਣੀ ਪ੍ਰਾਪਰਟੀ 'ਤੇ ਲੋਨ ਲੈਣਾ ਅਤੇ ਉਹਦੀ ਰੀਪੇਮੈਂਟ ਵੀ ਕਰਨੀ ਆ। ਕਈ ਵਾਰੀ ਜਿੱਦਾਂ ਐਮ ਐਲ ਏ ਸਾਹਿਬ ਨੇ ਦੱਸਿਆ, ਕਈ ਵਾਰੀ ਕੁਛ ਬੰਦਾ ਔਕੜਾਂ 'ਚ ਆ ਜਾਂਦਾ, ਪਰ ਉਹਦਾ ਡਿਸਕਲੋਜ਼ ਨਹੀਂ ਹੋਣਾ ਚਾਹੀਦਾ ਬੈਂਕ ਦੇ ਵਿੱਚ, ਕਿਉਂਕਿ ਜੇ ਬੈਂਕ ਡਿਸਕਲੋਜ਼ ਕਰੂਗਾ ਉਹਦੀ ਕਸਟਮਾਈਜ਼ ਘਟੂਗੀ। ਅਤੇ ਮੈਂ ਇਹੀ ਕਹਿਣਾ ਵੀ ਜੋ ਮਤਲਬ ਬਿਹਤਰੀ ਇਸ ਬੈਂਕ ਦੀ, ਸਾਡਾ ਅਸੀਂ ਸਾਰਾ ਸ਼ਹਿਰ ਜਿਹੜਾ ਪੂਰਨ ਇਹਨਾਂ ਨੂੰ ਸਹਿਯੋਗ ਦੇਣ ਨੂੰ ਤਿਆਰ ਖੜ੍ਹੇ ਹਾਂ ਔਰ ਨਵੀਂ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਗੱਲਬਾਤ ਥੋੜ੍ਹੀ ਜਿਹੀ ਹੋਰ ਕਰ ਲੈਂਦੇ ਹਾਂ। ਸਰ, ਕੀ ਨਾਮ ਦੱਸ ਸਕਦੇ ਆਪਣਾ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਜੀ
ਸੋ ਬੇਸਿਕਲੀ ਅਸੀਂ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਵੀ ਹਿੰਦੂ ਕੋਆਪਰੇਟ ਕੋਆਪਰੇਟਿਵ ਬੈਂਕ ਜਿਹੜਾ ਆ ਇੱਕ ਖਾਸ ਸ਼ਹਿਰ ਦਾ ਬੈਂਕ ਰਿਹਾ ਆ।
ਜੀ
ਅਤੇ ਮੈਂ ਬੇਸਿਕਲੀ ਪਹਿਲਾਂ ਇਹ ਕਹੂੰਗਾ ਵੀ ਜੋ ਅਸ਼ਵਨੀ ਭੱਲਾ ਜੀ ਨੂੰ ਅਤੇ ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਲੋਕ ਸਾਰੀ ਬੋਰਡ ਨੇ ਚੁਣਿਆ ਆ, ਸੋ ਬਹੁਤ ਬੈਟਰ ਰਹਿਣਗੇ। ਇਹ ਦੋਵਾਂ ਦਾ ਸ਼ਹਿ ਸ਼ਹਿਰ ਦੇ ਵਿੱਚ ਬਹੁਤ ਸਹਿਯੋਗ ਆ। ਇਹ ਅੱਗੇ ਵੀ ਇੱਦਾਂ ਹੀ ਸਹਿਯੋਗ ਦਿੰਦੇ ਰਹਿਣਗੇ ਅਤੇ ਇਸ ਬੈਂਕ ਨੂੰ ਅੱਗੇ ਲੈ ਕੇ ਜਾਣਗੇ। Thank you.
ਸ਼ੁਕਰੀਆ। ਤੋ ਪ੍ਰੇਮ ਜੀ ਸਾਡੇ ਨਾਲ ਮੌਜੂਦ ਨੇ ਜਿਹੜੇ ਸੀਈਓ ਨੇ ਇੱਥੇ। ਸਰ, ਅੱਜ ਇੱਕ ਚੋਣ ਹੋਈ ਆ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਬੈਂਕ ਦਾ ਜੋ ਪਹਿਲਾਂ ਸੱਤ ਮੈਂਬਰ ਚੁਣੇ ਗਏ ਸੀ ਐਜ਼ ਏ ਡਾਇਰੈਕਟਰ, ਉਹਨਾਂ ਦੇ ਵਿੱਚੋਂ ਚੇਅਰਮੈਨ ਔਰ ਵਾਈਸ ਚੇਅਰਮੈਨ ਦਾ ਇਲੈਕਸ਼ਨ ਸੀ, ਜਿਸ ਵਿੱਚ ਬਾਈ ਮੈਜੋਰਟੀ ਸਾਡੇ ਅਸ਼ਵਨੀ ਭੱਲਾ ਜੀ ਚੇਅਰਮੈਨ ਔਰ ਸਾਡੇ ਬਹੁਤ ਹੀ ਅਜੀਜ਼ ਸਤਿੰਦਰ ਸਿੰਘ ਭਾਟੀਆ ਜੀ ਵਾਈਸ ਚੇਅਰਮੈਨ ਚੁਣੇ ਗਏ ਹਨ। ਅਤੇ ਮੈਂ ਅੱਜ ਦੀ ਇਲੈਕਸ਼ਨ ਤੋਂ ਅਤੇ ਬੋਰਡ ਆਫ ਡਾਇਰੈਕਟਰ ਤੋਂ ਇਹ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੇ ਹੀ ਡਾਇਰੈਕਟਰ, ਚੇਅਰਮੈਨ, ਵਾਈਸ ਚੇਅਰਮੈਨ ਜੋ ਵੀ ਹੈਗੇ ਆ, ਮੇਰੇ ਨਾਲ ਇਹ ਪੂਰਾ ਸਹਿਯੋਗ ਦੇਣਗੇ ਔਰ ਬੈਂਕ ਦੀ ਬਿਹਤਰੀ ਲਈ ਸਾਰਾ ਕੰਮ ਕਰਨਗੇ।
ਸਰ, ਇੱਕ ਬਹੁਤ ਵਧੀਆ ਤੁਸੀਂ ਸੰਭਾਲਿਆ ਇਸ ਬੈਂਕ ਨੂੰ, ਬਹੁਤ ਪੁਰਾਣਾ ਬੈਂਕ ਆ ਔਰ ਬਹੁਤ ਬੁਲੰਦੀਆਂ ਤੇ ਆ।
ਧੰਨਵਾਦ।
ਇਹਦੇ ਬਾਰੇ ਇਹਨੂੰ ਹੋਰ ਆਪਾਂ ਕਿਸ ਤਰ੍ਹਾਂ ਪ੍ਰਮੋਟ ਕਰ ਸਕਦੇ ਹਾਂ?
ਮੈਂ ਇਕੱਲਾ ਕੋਈ ਨਹੀਂ ਕੰਮ ਕਰ ਸਕਦਾ ਜੀ। ਇਹ ਸਾਰਾ ਮੇਰੇ ਸਟਾਫ ਦਾ, ਜੋ ਬੈਂਕ ਦਾ ਜਾਂ ਬੋਰਡ ਆਫ ਡਾਇਰੈਕਟਰਸ ਦਾ, ਇਹ ਸਾਰਿਆਂ ਦਾ ਇਹਨਾਂ ਦਾ ਧੰਨਵਾਦ ਆ ਕਿ ਮੇਰਾ ਜਿਹੜਾ ਸਟਾਫ ਆ ਨਾ, ਉਹ ਮੋਢੇ ਨਾਲ ਮੋਢਾ ਲਾ ਕੇ ਚੱਲਦਾ ਔਰ ਬੋਰਡ ਆਫ ਡਾਇਰੈਕਟਰ ਵੀ ਜੋ ਇਹ ਹੁਣ ਵੀ ਬਣਿਆ, ਨਵਾਂ ਵੀ ਬਣਿਆ, ਉਮੀਦ ਕਰਦਾ ਕਿ ਉਹ ਸਾਡਾ ਪੂਰਾ ਸਹਿਯੋਗ ਦੇਣਗੇ ਔਰ ਬੈਂਕ ਜਿਹੜਾ ਬੁਲੰਦੀਆਂ 'ਤੇ ਜਾਏਗਾ, ਇਸ ਤੋਂ ਵੀ ਬਿਹਤਰ ਕੰਮ ਕਰੇਗਾ।
ਸ਼ੁਕਰੀਆ ਜੀ। ਜੀ ਸਰ, ਕਿਸ ਤਰ੍ਹਾਂ ਦੇ ਦੇ
ਦੇਖੋ ਜੀ, ਅਸ਼ਵਨੀ ਭੱਲਾ ਜੀ ਨੂੰ ਡਾਇਰੈਕਟਰ ਔਰ ਬੱਬੂ ਭੱਲਾ ਜੀ ਨੂੰ ਵਾਈਸ ਡਾਇਰੈਕਟਰ ਬਣਨ ਤੇ ਬਹੁਤ ਬਹੁਤ ਵਧਾਈ ਦੇਵਾਂਗਾ ਔਰ ਪ੍ਰੇਮ ਜੀ ਦੇ ਕੰਮ ਤੇ ਸਾਰਿਆਂ ਨੇ ਇੱਕ ਬਹੁਤ ਵਧੀਆ ਕਮੈਂਟ ਕੀਤੇ ਆ ਔਰ ਮੈਂ ਇਹਨਾਂ ਨੂੰ ਬਹੁਤ thanks ਕਰਾਂਗਾ।
ਸ਼ੁਕਰੀਆ ਜੀ। ਸਰ, ਕੀ ਕਹਿਣਾ ਚਾਹੋਗੇ?
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸ਼੍ਰੀ ਢਿੰਗਰਾ ਜੀ ਇੱਥੇ ਆਉਣ ਦਾ। ਮੈਂ ਅਸ਼ਵਨੀ ਭੱਲਾ ਜੀ ਨੂੰ, ਸਤਿੰਦਰ ਭਾਟੀਆ, ਬੱਬੂ ਭਾਟੀਆ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਜੀ, ਅਤੇ ਜਿਹੜੇ ਅੱਜ ਚੇਅਰਮੈਨ ਅਤੇ ਵਾਈਸ ਚੇਅਰਮੈਨ ਬਣੇ ਆ, ਨਾਲ ਨਾਲ ਐਮ ਐਲ ਏ ਸਾਹਿਬ ਅਤੇ ਗੋਪੀ ਸੰਧੂ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਅਤੇ ਅਸੀਂ ਮੈਂ ਤਾਂ ਇਹੀ ਇੱਛਾ ਕਰਦਾ ਕਿ ਬੈਂਕ ਦਿਨ ਰਾਤ ਦੁੱਗਣੀ ਤਰੱਕੀ ਕਰੇ, ਬਹੁਤ ਬਹੁਤ ਬੁਲੰਦੀਆਂ 'ਤੇ ਜਾਵੇ, ਅਤੇ ਪ੍ਰੇਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ। ਅੱਜ ਨਕੋਦਰ ਸ਼ਹਿਰ ਦੀ ਦੀ ਹਿੰਦੂ ਕੋਆਪਰੇਟਿਵ ਅਰਬਨ ਬੈਂਕ, ਜੋ ਸ਼ਹਿਰ ਦੀ ਬਹੁਤ ਪੁਰਾਣੀ ਬੈਂਕ ਆ, ਤੇ ਮੈਂ ਅੱਜ ਨਵੀਂ ਚੁਣੀ ਹੋਈ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੀ। ਮੈਂ ਆਸ ਕਰਦਾ ਹਾਂ ਨਵੀਂ ਚੁਣੀ ਹੋਈ ਟੀਮ ਜਿਹੜੀ ਆਪਣੀ ਨਕੋਦਰ ਦੀ ਬੈਂਕ ਨੂੰ ਬਹੁਤ ਬੁਲੰਦੀਆਂ ਤੇ ਲੈ ਕੇ ਜਾਵੇ। ਤੇ ਧੰਨਵਾਦ ਜੀ, ਬਹੁਤ ਬਹੁਤ ਵਧਾਈਆਂ ਨਵੀਂ ਟੀਮ ਨੂੰ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੇ ਵੀ ਇੱਥੇ ਆ ਕੇ ਇੱਥੇ ਇਸ ਬੈਂਕ ਦਾ ਹੌਸਲਾ ਵਧਾਇਆ ਆ। ਪੂਰੀ ਟੀਮ ਸਾਡੇ ਨਾਲ ਆ। ਸੋ ਅਸੀਂ ਵੀ ਆਪਣੀਆਂ ਸ਼ੁਭ ਕਾਮਨਾਵਾਂ ਦਿੰਨੇ ਆ ਜਿਹੜੇ ਚੇਅਰਮੈਨ ਤੇ ਵਾਈਸ ਚੇਅਰਮੈਨ ਨੂੰ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।